ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਤੁਹਾਡਾ ਮੇਰੇ ਚੈਨਲ ਤੇ। ਬੜੇ ਹੀ ਦਿਨਾਂ ਬਾਅਦ ਅੱਜ ਮੈਂ ਤੁਹਾਡੇ ਸਾਹਮਣੇ ਵੀਡੀਓ ਲੈ ਕੇ ਹਾਜ਼ਰ ਹੋਈ ਹਾਂ। ਦਰਅਸਲ ਨਾ ਸਾਡੇ ਘਰ ਦੇ ਵਿੱਚ ਮਿਸਤਰੀ ਲੱਗੇ ਹੋਏ ਨੇ, ਵੁੱਡਵਰਕ ਦਾ ਕੰਮ ਚੱਲੀ ਜਾਂਦਾ ਤੇ ਇਸ ਕਰਕੇ ਥੋੜ੍ਹਾ ਜਿਹਾ ਨਾ ਬਿਜ਼ੀ ਸੀ। ਤੁਹਾਨੂੰ ਪਤਾ ਹੀ ਲੱਗ ਆ ਦੇਖੋ ਕਿੰਨਾ ਕਿਚਨ ਦਾ ਸਾਰਾ ਸਮਾਨ ਐਕਚੁਅਲੀ ਡਰਾਅਰਸ ਦੇ ਵਿੱਚੋਂ ਬਾਹਰ ਕੱਢ ਕੇ ਰੱਖਿਆ ਹੋਇਆ, ਕਿਉਂਕਿ ਨਾ ਕਿਚਨ ਦੇ ਵਿੱਚ ਕੰਮ ਆਲਮੋਸਟ ਸੀਗਾ ਕੰਪਲੀਟ, ਪਰ ਨਾ ਅਸੀਂ ਫਰਿੱਜ ਲੈ ਕੇ ਆਏ ਸੀ। ਪਹਿਲਾਂ ਸਾਡਾ ਫਰਿੱਜ ਜਿਹੜਾ ਸੀ ਡਬਲ ਡੋਰ ਹੀ ਸੀ, ਵੱਡਾ ਸੀਗਾ, ਪਰ ਹੁਣ ਅਸੀਂ ਉਸ ਤੋਂ ਵੀ ਵੱਡਾ ਫਰਿੱਜ ਲਿਆਂਦਾ। ਇਸ ਕਰਕੇ ਉਹਨੂੰ ਰੱਖਣ ਦੇ ਲਈ ਕਿਚਨ ਦੇ ਵਿੱਚ ਜਗ੍ਹਾ ਨਹੀਂ ਸੀ ਤੇ ਕਿਚਨ ਦੇ ਵਿੱਚ ਹੁਣ ਜਗ੍ਹਾ ਬਣਾਉਣ ਦੇ ਲਈ, ਇੱਕ ਮਿੰਟ ਮੈਂ ਤੁਹਾਨੂੰ ਦਿਖਾਉਣੀ ਆ। ਆਹ ਫਰਿੱਜ ਹੈ ਸਾਡਾ। ਤੇ ਇਹਨੂੰ ਅਸੀਂ ਇੱਥੇ ਸਾਡਾ ਸਾਰੇ ਨਾ ਡਰਾਅਰ ਸੀਗੇ ਇਸ ਜਗ੍ਹਾ ਦੇ ਉੱਤੇ, ਤੇ ਇਹਨੂੰ ਹੁਣ ਫਰਿੱਜ ਨੂੰ ਅਸੀਂ ਕਿਚਨ ਦੇ ਵਿੱਚ ਕਰਨਾ ਅੰਦਰ, ਤੇ ਇਸ ਕਰਕੇ ਇਹ ਸਾਰੀ ਤੋੜ ਫੋੜ ਜਿਹੜੀ ਕੀਤੀ ਗਈ ਹੈ। ਇੱਥੇ ਜਿਹੜੇ ਡਰਾਅਰ ਸੀ ਉਹਨਾਂ ਦਾ ਸਾਰਾ ਸਮਾਨ ਆਹ ਸ਼ੈਲਫ ਦੇ ਉੱਤੇ ਪਿਆ। ਤੇ ਇਸ ਤੋਂ ਇਲਾਵਾ ਇੱਧਰ ਕੜਾਹੀ ਦੇ ਵਿੱਚ ਨਾ ਮੈਂ ਕੁਛ ਬਣਾ ਵੀ ਰਹੀ ਹਾਂ, ਕਿਉਂਕਿ ਹਰਮਨ ਕਹਿੰਦੀ ਸੀ ਮੰਮਾ ਮੈਨੂੰ ਭੁੱਖ ਲੱਗੀ ਹੈ ਤੇ ਮੈਨੂੰ ਕੁਛ ਸਨੈਕਸ ਜਿਹੜੇ ਨੇ ਉਹ ਬਣਾ ਕੇ ਦਿਓ। ਤੇ ਨਾਲ ਨਾਲ ਮੈਂ ਕਿਹਾ ਚਲੋ ਮੈਂ ਵੀਡੀਓ ਵੀ ਬਣਾ ਲਾਂ ਤੇ ਨਾਲ ਹੀ ਮੈਂ ਉਹਦੇ ਲਈ ਆਹ ਫਰਾਈ ਕੀਤੇ ਨੇ। ਦੋਸਤੋ, ਖਲਾਰਾ ਨਾ ਘਰ ਦੇ ਵਿੱਚ ਬਹੁਤ ਪਿਆ ਹੋਇਆ। ਇੱਧਰ ਵੀ ਦੇਖੋ ਸਮਾਨ ਹੈ, ਇੱਧਰ ਬੈੱਡ ਕੱਢੇ ਹੋਏ ਆ, ਉੱਧਰ ਡਰਾਇੰਗ ਰੂਮ ਦਾ ਹਾਲ ਦੇਖ ਲਓ ਤੁਸੀਂ, ਸਾਰਾ ਹੌਚ ਪੌਚ ਹੋਇਆ ਪਿਆ। ਇੱਧਰ ਵਾਲਾ ਜਿਹੜਾ ਰੂਮ ਸੀਗਾ ਇਹਦੇ ਵਿੱਚ ਵੀ ਕੰਮ ਜਿਹੜਾ ਉਹ ਚੱਲ ਰਿਹਾ ਹੈ। ਸਾਰਾ ਕੁਛ ਨਾ ਇਹ ਹਜੇ ਸੈੱਟ ਨਹੀਂ ਹੈਗਾ ਤੇ ਇਸ ਕਰਕੇ ਥੋੜ੍ਹਾ ਜਿਹਾ ਨਾ ਬਿਜ਼ੀ ਸੀਗਾ ਪਿਛਲੇ ਦਿਨਾਂ ਦੇ ਵਿੱਚ, ਤੇ ਇਸ ਕਰਕੇ ਵੀਡੀਓਜ਼ ਵੀ ਨਹੀਂ ਬਣਾ ਸਕੀ। ਤੇ ਹੁਣ ਤੋਂ ਫਿਰ ਆਪਾਂ ਕਿਚਨ 'ਚ ਆ ਜਾਈਏ ਨਾ। ਉਹ ਇਹ ਜ਼ਿਆਦਾ ਹੀ ਰੈੱਡ ਜਿਹੇ ਹੋ ਗਏ, ਬਸ ਇਹਨਾਂ ਨੂੰ ਆਪਾਂ ਲੈਂਦੇ ਹਾਂ ਹੁਣ ਕੱਢ। ਦੋਸਤੋ, ਬੱਚੇ ਜਦੋਂ ਕੋਈ ਫਰਮਾਇਸ਼ ਕਰਦੇ ਨੇ ਨਾ ਤਾਂ ਕੋਸ਼ਿਸ਼ ਹੁੰਦੀ ਹੈ ਵੀ ਫਟਾਫਟ ਉਹਨਾਂ ਨੂੰ ਕੁਛ ਨਾ ਕੁਛ ਬਣਾ ਕੇ ਦਿੱਤਾ ਜਾਵੇ। ਤੇ ਜਦੋਂ ਉਹ ਕੁਛ ਖਾ ਕੇ ਫਿਰ ਕਹਿੰਦੇ ਨੇ ਨਾ ਮੰਮਾ ਬਹੁਤ ਜ਼ਿਆਦਾ ਟੇਸਟੀ ਹੈ, ਤੇ ਫਿਰ ਮੈਂ ਕਹਿੰਦੀ ਹੁੰਦੀ ਹਾਂ ਕਿ ਇਹ ਗੱਲ ਸੁਣ ਕੇ ਨਾ ਮੇਰੇ ਕਾਲਜੇ 'ਚ ਠੰਡ ਪੈ ਗਈ। ਤੇ ਜਸਮਨ ਨਾ ਹਮੇਸ਼ਾ ਹੀ ਇਹ ਗੱਲ ਕਹਿੰਦਾ, ਮੰਮਾ ਇਹ ਕਾਲਜੇ 'ਚ ਠੰਡ ਕਿਵੇਂ ਪੈ ਜਾਂਦੀ ਹੈ? ਤੇ ਫਿਰ ਮੈਂ ਉਹਨੂੰ ਕਹਿੰਦੀ ਹੁੰਦੀ ਹਾਂ ਵੀ ਇਹ ਗੱਲ ਨਾ ਤੁਹਾਨੂੰ ਹੁਣ ਨਹੀਂ ਸਮਝ ਆਉਣੀ, ਇਹ ਗੱਲ ਤੁਹਾਨੂੰ ਉਦੋਂ ਸਮਝ ਆਊਗੀ ਜਦੋਂ ਤੁਹਾਡੇ ਆਪਦੇ ਬੱਚੇ ਹੋ ਜਾਣਗੇ, ਜਦੋਂ ਤੁਸੀਂ ਆਪ ਮਾਂ-ਬਾਪ ਬਣ ਜਾਓਗੇ।
ਤੇ ਐਕਚੁਅਲੀ ਹੁਣ ਜਦੋਂ ਆਪਦੇ ਬੱਚੇ ਨੇ ਨਾ, ਫਿਰ ਹੀ ਪਤਾ ਲੱਗਦਾ ਵੀ ਸਾਡੀਆਂ ਮਾਵਾਂ ਵੀ ਕਿਵੇਂ ਖੁਸ਼ ਹੁੰਦੀਆਂ ਸੀਗੀਆਂ ਤੇ ਸਾਨੂੰ ਮਤਲਬ ਅਸੀਂ ਹੈਰਾਨ ਹੁੰਦੇ ਸੀ ਕਿ ਉਹ ਕਦੇ ਅੱਕਦੀਆਂ ਥੱਕਦੀਆਂ ਹੀ ਨਹੀਂ ਸੀ। ਜਿਹੜੀ ਚੀਜ਼ ਉਹਨਾਂ ਨੂੰ ਕਹਿ ਦੇਣੀ ਅਸੀਂ, ਉਹੀ ਉਹ ਫਰਮਾਇਸ਼ ਜਿਹੜੀ ਸਾਡੀ ਹੋਣੀ, ਉਸੇ ਨੂੰ ਉਹ ਪੂਰਾ ਕਰ ਦਿੰਦੀਆਂ ਸੀਗੀਆਂ। ਤੇ ਹੁਣ ਪਤਾ ਲੱਗਦਾ ਵੀ ਵਾਕਈ ਬੱਚੇ ਜਿਹੜੇ ਨੇ ਨਾ, ਜਦੋਂ ਕੋਈ ਡਿਮਾਂਡ ਕਰਦੇ ਨੇ ਤਾਂ ਮਾਂ ਪਿਓ ਕੋਈ ਵੀ ਹੈ, ਉਹਨਾਂ ਦੀ ਪੂਰੀ ਇਹ ਵਾਹ ਲਾ ਦਿੰਦੇ ਆ ਆਪਦੀ ਬੱਚਿਆਂ ਦੀ ਉਸ ਡਿਮਾਂਡ ਨੂੰ ਪੂਰਾ ਕਰਨ ਦੇ ਲਈ, ਪਰ ਉਹ ਜਾਇਜ਼ ਜ਼ਰੂਰ ਹੋਣੀ ਚਾਹੀਦੀ ਹੈ। ਤੇ ਚਲੋ ਇਹ ਤਾਂ ਇੱਕ ਖਾਣੇ ਦੀ ਫਰਮਾਇਸ਼ ਸੀ। ਜ਼ਿੰਦਗੀ ਦੇ ਵਿੱਚ ਬੱਚਿਆਂ ਦੀਆਂ ਹੋਰ ਵੀ ਬਹੁਤ ਸਾਰੀਆਂ ਜ਼ਰੂਰਤਾਂ ਨੇ ਜਿਹੜੀਆਂ ਪੇਰੈਂਟਸ ਨੂੰ ਪੂਰੀਆਂ ਕਰਨੀਆਂ ਪੈਂਦੀਆਂ ਨੇ, ਤੇ ਪੇਰੈਂਟਸ ਵਿਚਾਰੇ ਆਪਦੀ ਪੂਰੀ ਵਾਹ ਲਾਉਂਦੇ ਨੇ ਵੀ ਅਸੀਂ ਉਹਨਾਂ ਨੂੰ ਪੂਰਾ ਕਰੀਏ। ਤੇ ਚਲੋ ਜੀ, ਸਨੈਕਸ ਹੋ ਗਏ ਤਿਆਰ। ਇਹਦੇ ਵਿੱਚ ਆਪਾਂ ਪਾਉਣੇ ਆ ਹੁਣ ਸੌਸ ਪਾਉਣੇ ਆ। ਐਂ ਕੱਢ ਕੇ ਲਿਆਉਣੀ ਆ ਫਰਿੱਜ ਚੋਂ ਸੌਸ, ਤੇ ਫਿਰ ਮੈਂ ਹਰਮਨ ਨੂੰ ਦਊਂਗੀ ਤੇ ਹਰਮਨ ਦਾ ਫਿਰ ਰਿਐਕਸ਼ਨ ਦੇਖਿਓ ਤੁਸੀਂ। ਦਰਅਸਲ ਨਾ ਵੀਡੀਓ ਬਣਾਉਣ ਦਾ ਕੰਮ ਜਿਹੜਾ ਨਾ ਔਖਾ ਬਹੁਤ ਹੈ। ਤੁਹਾਡੇ ਨਾ ਮੂਡ ਤੇ ਬਹੁਤ ਕੁਝ ਡਿਪੈਂਡ ਕਰਦਾ ਹੈ। ਜੇ ਮੂਡ ਵਧੀਆ ਹੈ, ਦਰਅਸਲ ਨਾ ਮੂਡ ਤੇ ਵੀ ਨਹੀਂ, ਤੁਹਾਡੀ ਸਿਹਤ ਤੇ ਬਹੁਤ ਕੁਝ ਡਿਪੈਂਡ ਕਰਦਾ। ਜੇ ਤੁਹਾਡੀ ਸਿਹਤ ਵਧੀਆ ਨਾ, ਫਿਰ ਤੁਹਾਡਾ ਮਨ ਵੀ ਕਰਦਾ ਕਿ ਤੁਸੀਂ ਕੋਈ ਕੰਮ ਕਰੋ, ਵੀਡੀਓਜ਼ ਬਣਾਓ, ਹੈ ਨਾ। ਘਰ ਦੇ ਜਿਹੜੇ ਕੰਮ ਨੇ, ਚਲੋ ਉਹ ਤਾਂ ਕਰਨੇ ਹੀ ਹੁੰਦੇ ਨੇ, ਉਹ ਤਾਂ ਉਹਨਾਂ ਬਿਨਾਂ ਤਾਂ ਸਰਦਾ ਹੀ ਨਹੀਂ। ਤੇ ਇੱਧਰ ਅੰਦਰ ਆਪਾਂ ਚੱਲਦੇ ਹਾਂ। ਹਰਮਨ ਕੀ ਕਰ ਰਹੀ ਹੈ?
पापा जी, आप ही कुछ समझाइए, रो रो के बुरा हाल कर दिया मुमताज साहब ने।
ਉਹ ਖੜੀ ਹੈ। ਹਮੂ
रोए मेरे दुश्मन, मुझे क्या हुआ? ठीक ठाक तो हूँ।
ਖਾ ਕੇ ਦੇਖ।
तुम भी बस हद ही करती हो ना।
बेटा, तुम दो प्याली चाय तो भिजवा।
ਗਰਮ ਸੀ, ਠੰਡਾ ਕਰਕੇ ਖਾਣਾ ਸੀ।
अच्छा जी, नईमा के बर्तनों में या फिर।